ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਫਿਰ ਆਪਾਂ ਕੋਸ਼ਿਸ਼ ਕਰੀਏ ਇਸ ਭਵਜਲ ਨੂੰ ਪਾਰ ਕਰਨ ਦੀ। ਇਸ ਭਵਜਲ ਨੂੰ, ਭਵਜਲ ਕੀ ਹੈ? ਜੋ ਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਦੁਆਂ ਸਿਰਾਂ ਕਾ ਆਪ ਸੁਆਮੀ। ਇੱਕ ਸਿਰਾ ਹੈ ਸਾਡਾ ਨਾਭ ਘਾਟ, ਜਿਹਨੂੰ ਧੁੰਨੀ ਕਹਿੰਦੇ ਆ। ਦੂਜਾ ਸਿਰਾ ਹੈ ਤ੍ਰਿਕੁਟੀ, ਆ ਜਿੱਥੇ ਐਨਕ ਦੀ ਟੇਕ ਆ। ਇਹ ਜਿਹੜਾ ਵਿਚਾਲੇ ਰਸਤਾ ਹੈ, ਇਹ ਹੈ ਭਵਜਲ ਹੈ। ਇਸ ਭਵਜਲ ਨੂੰ ਪਾਰ ਕਰਨ ਵਾਸਤੇ ਗੁਰੂ ਪਿਆਰਿਓ, ਸਾਨੂੰ ਉਸ ਜਹਾਜ਼ 'ਤੇ ਚੜ੍ਹਨਾ ਪੈਣਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਆਪਾਂ ਗਾਈ ਤਾਂ ਜਾਂਦੇ ਹਾਂ ਅਰਦਾਸ ਦੇ ਵਿੱਚ, ਲੇਕਿਨ ਕਿਤੇ ਚੜ੍ਹੇ ਨਹੀਂ ਹੈ। ਆਓ ਆਪਾਂ ਕੋਸ਼ਿਸ਼ ਕਰੀਏ ਅੱਜ ਇਸ ਜਹਾਜ਼ 'ਤੇ ਚੜ੍ਹਨ ਦੀ, ਜੋ ਕਿ ਇਸ ਜਹਾਜ਼ ਨੇ ਸਾਨੂੰ ਤ੍ਰਿਕੁਟੀ ਤੱਕ, ਭਾਵ ਜਿਹੜੀ ਲੋਕ ਪਰਲੋਕ ਦੀ ਬਾਊਂਡਰੀ ਹੈ, ਉੱਥੋਂ ਤੱਕ ਲੈ ਜਾਣਾ ਹੈ। ਪਰਲੋਕ ਜੋ ਦੇਸ਼ ਹੈ, ਇੱਕ ਲੋਕ ਹੈ, ਇੱਕ ਪਰਲੋਕ ਹੈ। ਜਿੱਥੇ ਹੁਣ ਆਪਾਂ ਬੈਠੇ ਹਾਂ, ਇਹ ਹੈ ਲੋਕ ਹੈ। ਲੋਕ ਕਿਹਦਾ ਦੇਸ਼ ਹੈ? ਕਾਲ ਦਾ। ਕਿਉਂਕਿ ਗੁਰਬਾਣੀ ਕਹਿ ਰਹੀ ਹੈ, ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ ਕਿ ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਪ੍ਰਭ ਆਪ ਕੀਆ। ਇਹਦਾ ਮਤਲਬ ਕਾਲ ਦੇ ਹਵਾਲੇ ਕੀਤਾ ਹੋਇਆ। ਜਿੱਥੇ ਅਸੀਂ ਆ ਮਨੁੱਖਾ ਜਨਮ ਲੈ ਕੇ ਆਏ ਹਾਂ, ਸਵਾਸ ਲੈ ਕੇ ਆਏ ਹਾਂ, ਔਰ ਅਸੀਂ ਇਹ ਸਵਾਸਾਂ ਨਾਲ ਪਿਤਾ ਪਰਮਾਤਮਾ ਦੀ ਵਡਿਆਈ ਕਰਕੇ ਆਪਣਾ 84 ਲੱਖ ਜੂਨੀਆਂ ਦਾ ਜੋ ਚੱਕਰ ਹੈ, ਉਹ ਅਸੀਂ ਖਤਮ ਕਰਨਾ ਹੈ। ਉਹ ਖਤਮ ਕਰਨ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਸਿਮਰਨ ਕਰਨਾ ਪੈਣਾ ਹੈ। ਸਿਮਰਨ ਕਰਨ ਦਾ ਤਰੀਕਾ ਸਾਨੂੰ ਇੱਕ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਇਸ ਜਹਾਜ਼ 'ਤੇ ਚੜ੍ਹਨਾ ਪੈਣਾ ਹੈ। ਅਸੀਂ ਸਿਮਰਨ ਕਰਨ ਲੱਗਾਂਗੇ ਜਦੋਂ ਆਪਣੀ ਆਵਾਜ਼ ਨੂੰ ਆਪ ਸੁਣਾਂਗੇ, ਔਰ ਜੋ ਸਾਡੀ ਪੌਣ ਜੋ ਅੰਦਰ ਨਾਸਕਾ ਦੇ ਮੁਖ ਰਾਹੀਂ ਅੰਦਰ ਆਏਗੀ, ਉਹ ਜਿਉਂ ਹੀ ਅੰਦਰ ਐਂਟਰੀ ਕਰੇਗੀ, ਅਸੀਂ ਉਸੇ ਟਾਈਮ ਉਚਾਰਨਾ ਹੈ ਵਾ। ਐਸੇ ਨਾਭ ਘਾਟ ਤੱਕ ਆਇਆ, ਇੱਥੇ ਥੋੜ੍ਹਾ ਜਿਹਾ ਹਲਕਾ ਸਟਾਪ ਕੀਤਾ, ਫਿਰ ਵਾਪਸ ਮੁਖ ਰਾਹੀਂ ਵਾਪਸ ਨਿਕਲੇਗੀ ਇਹ ਪੌਣ ਗੁਰੂ। ਇਹ ਇੱਕ ਜਹਾਜ਼ ਬਣ ਗਿਆ। ਇਹ ਕੀ ਗੁਰੂ ਪਿਆਰਿਓ? ਇੱਕ ਜਹਾਜ਼ ਬਣ ਗਿਆ। ਅਸੀਂ ਗੁਰੂ ਦਾ ਪੱਲਾ ਫੜ ਫੜ ਕੇ ਇਸ ਜਹਾਜ਼ 'ਤੇ ਚੜ੍ਹਨਾ ਹੈ। ਜਿਉਂ ਜਹਾਜ਼ ਇੱਥੋਂ ਚੱਲੇਗਾ, ਵਾ, ਗੁਰੂ ਵਾਹਿਗੁਰੂ। ਉਹ ਨਾਲ ਨਾਲ ਅਸੀਂ ਆਪਣੀ ਆਵਾਜ਼ ਨੂੰ ਸੁਣੀ ਜਾਣਾ ਹੈ, ਆਪਣੀ ਆਵਾਜ਼ ਨੂੰ ਆਪ ਸੁਣੀ ਜਾਣਾ ਸੀ। ਜਿੰਨਾ ਚਿਰ ਅਸੀਂ ਆਪਣੀ ਆਵਾਜ਼ ਨੂੰ ਸੁਣੀ ਜਾਵਾਂਗੇ, ਅਸੀਂ ਜਹਾਜ਼ ਤੋਂ ਉਤਰਾਂਗੇ ਨਹੀਂ। ਜਦੋਂ ਅਸੀਂ ਸੁਣਨਾ ਬੰਦ ਕਰਤੇ, ਉਹਦੀ ਸਾਡੀ ਬਾਂਹ ਫੜ ਕੇ ਇਹਨਾਂ ਪੰਜਾਂ ਨੇ, ਕਾਮ, ਕ੍ਰੋਧ, ਲੋਭ, ਹੰਕਾਰ, ਜਿਹੜੇ ਇਹਨਾਂ ਨੇ ਤਾਰ ਦੇਣਾ ਹੈ। ਫੇਰ ਗੁਰੂ ਪਿਆਰਿਓ, ਉਹ ਅਸੀਂ ਗਾਈ ਤਾਂ ਜਾਵਾਂਗੇ, ਵਾਹਿਗੁਰੂ ਜਪੀ ਤਾਂ ਜਾਵਾਂਗੇ, ਪਰ ਉਹਦਾ ਕੋਈ ਲਾਭ ਨਹੀਂ ਹੈ। ਕਿਉਂ? ਜਿੰਨਾ ਚਿਰ ਅਸੀਂ ਸੁਣੀ ਜਾਵਾਂਗੇ ਆਪਣੀ ਆਵਾਜ਼ ਨੂੰ, ਉਹ ਜਿਹੜਾ ਵਾਹਿਗੁਰੂ ਹੈ ਉਹ ਨਾਮ ਧਨ ਦੇ ਵਿੱਚ ਬਦਲੀ ਹੁੰਦਾ ਜਾਏਗਾ। ਮਾਲਕ ਨੇ ਆਪਣੇ ਕੋਲ ਜਮ੍ਹਾਂ ਕਰ ਲੈਣਾ, ਉਹਦਾ ਲੇਖਾ ਜੋਖਾ ਨਹੀਂ ਦੇਣਾ। ਤਾਂ ਜ਼ਰੂਰੀ ਆ ਕਿ ਗੁਰੂ ਪਿਆਰੇ ਅਸੀਂ ਲੇਖੇ ਜੋਖੇ ਤੋਂ ਮੁਕਤ ਹੋਣਾ ਹੈ, ਅਸੀਂ ਲੇਖੇ ਜੋਖੇ ਤੋਂ ਮੁਕਤ ਹੋਣਾ ਹੈ। ਜਿੰਨਾ ਚਿਰ ਅਸੀਂ ਲੇਖੇ ਜੋਖੇ ਤੋਂ ਮੁਕਤ ਨਹੀਂ ਹੁੰਦੇ, ਅਸੀਂ ਉੱਥੇ ਆਪਣੇ ਦੇਸ਼, ਆਪਣੇ ਘਰ ਜਾ ਨਹੀਂ ਸਕਦੇ। ਕਿਉਂ? ਉੱਥੇ ਉਹੀ ਜਾਣਗੇ ਜਿਨ੍ਹਾਂ ਦਾ ਲੇਖਾ ਜੋਖਾ ਖਤਮ ਹੋ ਗਿਆ, ਜੋ ਲੇਖੇ ਜੋਖੇ ਦੇ ਵਿੱਚ ਨਹੀਂ ਰਹੇ। ਤਾਂ ਹੁਣ ਲੇਖੇ ਜੋਖੇ ਤੋਂ ਬਾਹਰ ਹੋਣ ਵਾਸਤੇ ਤਾਂ ਗੁਰੂ ਪਿਆਰੇ ਸਾਨੂੰ ਕਰਨਾ ਪੈਣਾ ਹੈ ਸਿਮਰਨ। ਸਿਮਰਨ ਵੀ ਉਹ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਆਹ ਸਿਮਰਨ ਜੋ ਕਿ ਖਾਲਸਾ ਉਹ ਜੋ ਕਰੇ ਨਿਤ ਜੰਗ। ਸਾਨੂੰ ਇਹਨਾਂ ਪੰਜਾਂ ਨਾਲ ਜੰਗ ਕਰਨੀ ਪੈਣੀ ਆ। ਜੰਗ ਕਰਕੇ ਜੋ ਸਾਡਾ ਮਨ ਵਿਕਾਰਾਂ ਦੇ ਪਿੱਛੇ ਦੌੜ ਰਿਹਾ ਹੈ, ਉਹ ਆਪਣੇ ਘਰੇ ਬਿਠਾਉਣਾ ਪੈਣਾ ਉਹਨੂੰ। ਉਹਨੂੰ ਬਿਠਾਉਣ ਵਾਸਤੇ ਸਾਨੂੰ ਗੁਰੂ ਪਿਆਰੇ ਇਕਾਗਰ ਚਿੱਤ ਹੋ ਕੇ ਸਿਮਰਨ ਕਰਨਾ ਪੈਣਾ ਹੈ ਅਤੇ ਇਸ ਭੌਜਲ ਨੂੰ ਪਾਰ ਕਰਨਾ ਪੈਣਾ ਹੈ। ਇਸ ਭੌਜਲ ਦੇ ਵਿੱਚ ਨਾਭ ਘਾਟ ਤੋਂ ਲੈ ਕੇ ਤ੍ਰਿਕੁਟੀ ਤੱਕ ਬਹੁਤ ਭੀੜ ਹੈ, ਬਹੁਤ ਜ਼ਿਆਦਾ। ਕਾਹਦੀ? ਫੁਰਨਿਆਂ ਦੀ, ਖਿਆਲਾਂ ਦੀ। ਅਸੀਂ ਇਹਦੇ ਵਿੱਚ ਦੀ ਲੰਘਣਾ ਹੈ। ਲੰਘ ਕੇ ਅਸੀਂ ਇੱਥੇ ਅਸੀਂ ਪਰਲੋਕ ਦੀ ਬਾਉਂਡਰੀ ਜਿਹੜਾ ਹੈ ਤ੍ਰਿਕੁਟੀ ਹੈ, ਐਨਕ ਦੀ ਟੇਕ ਆ, ਇੱਥੇ ਤੱਕ ਪਹੁੰਚਣਾ ਹੈ। ਅੱਗੇ ਫਿਰ ਮੇਰੇ ਮਾਲਕ ਦਾ ਕੰਮ ਹੈ। ਅੱਗੇ ਪਿਤਾ ਪਰਮਾਤਮਾ ਫਿਰ ਸਾਨੂੰ ਲੈਣ ਵਾਸਤੇ ਬੈਠਾ ਹੈ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਦੇ ਆਗੇ ਹੋਏ ਲੇਤ ਹੈ। ਤੋ ਮੇਰੇ ਮਾਲਕ ਨੇ ਫਿਰ ਅੱਗੇ ਆ ਕੇ ਲੈ ਲੈਣਾ ਹੈ। ਅਤੇ ਆਓ ਆਪਾਂ ਹੁਣ 15 ਕੁ ਮਿੰਟ ਲਾਵਾਂਗੇ ਸਿਮਰਨ 'ਤੇ, ਅਤੇ ਬੜੇ ਪਿਆਰ ਦੇ ਨਾਲ ਕਰਾਂਗੇ। ਮੇਰਾ ਮਾਲਕ ਆਪ ਕਿਰਪਾ ਕਰੇ। ਇਹ ਸਾਰਾ ਉਹਦਾ ਕੰਮ ਆ, ਉਹ ਆਪ ਹੀ ਕਰਵਾ ਲੇ, ਸਾਡੇ ਵੱਸ ਤਾਂ ਕੁਛ ਵੀ ਨਹੀਂ। ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਸ ਨਹੀਂ ਹਾਥ। ਤਾਂ ਗੁਰੂ ਪਿਆਰਿਓ, ਤਰੀਕਾ ਦੱਸ ਹੀ ਦਿੱਤਾ ਹੈ ਕਿ ਨੇਤਰ ਬੰਦ ਕਰਨਾ ਹੈ, ਆਪਣੀ ਆਵਾਜ਼ ਨੂੰ ਆਪ ਸੁਣਨਾ ਹੈ। ਅਸੀਂ ਸੁਣੀ ਜਾਣਾ ਆਪਣੀ ਆਵਾਜ਼ ਨੂੰ ਲਗਾਤਾਰ।
ਕਿਉਂਕਿ ਜਦੋਂ ਅਸੀਂ ਸੁਣਨਾ ਬੰਦ ਕੀਤਾ, ਉਦੋਂ ਅਸੀਂ ਜਹਾਜ਼ ਤੋਂ ਨੀਚੇ ਉਤਰ ਜਾਂਗੇ, ਸਾਡਾ ਸਿਮਰਨ ਜੋ ਲੇਖੇ ਨਹੀਂ ਲੱਗਣਾ ਗੁਰੂ ਪਿਆਰਿਓ। ਆਓ ਆਪਾਂ ਸ਼ੁਰੂ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਇੱਕ ਗੱਲ ਦੱਸਣੀ ਭੁੱਲ ਗਿਆ ਸੀ। ਕਿਸੇ ਨੇ ਮੱਥੇ ਤੇ ਧਿਆਨ ਨਹੀਂ ਲਾਉਣਾ, ਆਪਾਂ ਧੁੰਨੀ ਤੇ ਧਿਆਨ ਰੱਖਣਾ ਹੈ। ਮੁਖ, ਨੱਕ ਦੇ ਇਹ ਤੋਂ ਇੱਕ ਗਿੱਠ ਦੀ ਅੱਗੇ ਦੂਰੀ ਤੇ ਸੁਰਤੀ ਨੂੰ ਜਮਾ ਕੇ ਰੱਖਣਾ ਹੈ। ਮੱਥੇ ਤੇ ਕਿਸੇ ਨੇ ਧਿਆਨ ਨਹੀਂ ਲਿਜਾਣਾ। ਗੁਰੂ ਪਿਆਰਿਓ, ਸ਼ੁਰੂ ਕਰੋ ਜੀ। ਵਾਹਿਗੁਰੂ, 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 Waheguru, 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 ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰਕਾਰ ਗੁਰੂ ਪਿਆਰਿਓ, ਅਸੀਂ ਇਸ ਆਪਣੇ ਭਵਜਲ ਨੂੰ ਪਾਰ ਕਰਨਾ ਹੈ। ਜਦੋਂ ਅਸੀਂ ਭਵਜਲ ਪਾਰ ਕਰ ਜਾਂਗੇ ਤਾਂ ਹੌਲੀ ਹੌਲੀ ਸਿਮਰਨ ਬੰਦ ਹੋ ਜਾਂਦਾ ਹੈ। ਫਿਰ ਅਸੀਂ ਉਸ ਤ੍ਰਿਕੁਟੀ 'ਤੇ ਬੈਠਣਾ ਹੈ। ਉੱਥੇ ਬੈਠਣਾ ਹੈ ਜਿੱਥੇ ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਿੱਥੇ ਮੇਰੇ ਮਾਲਕ ਨੇ ਭਗਤਾਂ ਦੇ ਕਾਜ ਸਵਾਰੇ ਨੇ, ਭਗਤ ਜਨ ਉੱਥੇ ਬੈਠੇ ਨੇ। ਫਿਰ ਆਹ ਮੁਖ ਤੋਂ ਬੋਲਣਾ ਬੰਦ ਹੋ ਜਾਣਾ ਹੈ। ਸਿਰਫ ਅਸੀਂ ਅਨਾਦਾਂ ਨੂੰ ਸੁਣ ਸੁਣ ਕੇ ਇਸ ਜਗ੍ਹਾ 'ਤੇ ਬੈਠ ਕੇ ਫਿਰ ਇਹ ਵੀ ਬੰਦ ਹੋ ਜਾਣਗੇ। ਪਰ ਇੱਕ ਆਵਾਜ਼ ਤੂਰ ਦੀ ਆਏਗੀ ਜੋ ਸਾਨੂੰ ਅੱਗੇ ਯਾਤਰਾ ਕਰਾਏਗੀ ਮਾਲਕ ਦੇ ਦਰ ਤੱਕ। ਉਹ ਗੁਰੂ ਪਿਆਰਿਓ ਤਾਂ ਕਰਾਏਗੀ ਜਦੋਂ ਅਸੀਂ ਨੌ ਦਰਵਾਜ਼ੇ ਠਾਕਰ ਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਜਦੋਂ ਅਸੀਂ ਨੌ ਦਰਵਾਜ਼ੇ, ਦੋ ਅੱਖਾਂ, ਦੋ ਕੰਨ, ਦੋ ਨਾਸਕਾਂ, ਇੱਕ ਮੁਖ, ਇਹ ਕੀ ਹੋ ਗਿਆ? ਸੱਤ, ਦੋ ਮਲ ਮੂਤਰ, ਨੌ। ਇਹ ਨੌ ਦਰਵਾਜ਼ੇ ਨੇ ਇਸ ਮਕਾਨ ਕੀ। ਮਕਾਨ ਕਿਹੜਾ? ਇਹ ਸਾਡਾ ਸਰੀਰ। ਇਹਨਾਂ ਨੂੰ ਅਸੀਂ ਬੰਦ ਕਰ ਦੇਣਾ ਹੈ। ਖਿਆਲ, ਫੁਰਨੇ, ਸੋਚ, ਫਿਕਰ ਜਿੰਨਾ ਵੀ ਹੈ, ਇਹ ਬੰਦ ਹੋ ਜਾਣੇ ਚਾਹੀਦੇ ਨੇ। ਔਰ ਸਾਡੇ ਸੁਰਤੀ ਵੀ ਕੰਮ ਧੰਦਿਆਂ 'ਚ ਨਹੀਂ ਜਾਣੀ, ਪਰਿਵਾਰ ਦੇ ਵਿੱਚ ਨਹੀਂ ਜਾਣੀ ਚਾਹੀਦੀ ਉਸ ਟਾਈਮ। ਸਿਰਫ ਸਾਡੇ ਜੇ ਫੁਰਨੇ ਬੰਦ ਹੋ ਜਾਣ ਔਰ ਅਸੀਂ ਉਸ ਦਰ 'ਤੇ ਬੈਠਦੇ ਹਾਂ। ਫਿਰ ਬੈਠ ਕੇ ਪਹਿਲਾਂ ਅਸੀਂ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਨੂੰ ਸੁਣਨਾ ਹੈ। ਨਾਮ ਜਿਹੜਾ ਅਨਹਦ ਬਾਣੀ ਜੋ ਚੱਲ ਰਹੀ ਹੈ, ਉਹਨੂੰ ਸੁਣ ਸੁਣ ਕੇ ਅਸੀਂ ਭਵਜਲ ਨੂੰ ਪਾਰ ਕਰਨਾ ਹੈ।
ਔਰ ਜਦੋਂ ਭਵਜਲ ਪਾਰ ਕਰਕੇ ਇੱਥੇ ਬੈਠ ਕੇ ਫਿਰ ਅੱਗੇ ਮੇਰੇ ਮਾਲਕ ਨੇ ਸਾਡੀ ਬਾਂਹ ਫੜਨੀ ਹੈ। ਫਿਰ ਅੱਗੇ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਸਾਡੀ ਬਾਂਹ ਫੜਨੀ ਹੈ। ਗੁਰੂ ਪਿਆਰੇ, ਇਹਨੂੰ ਕਹਿੰਦੇ ਨੇ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਈ। ਆਹ ਭਗਤੀ ਦਾ ਸ਼ੁਰੂਆਤ ਹੈ। ਇੱਥੇ ਸ਼ੁਰੂਆਤ ਕਰਕੇ ਅਸੀਂ ਤ੍ਰਿਕੁਟੀ 'ਤੇ ਬੈਠਣਾ ਜਾ ਕੇ, ਫਿਰ ਕਿਤੇ ਗੁਰੂ ਪਿਆਰੇ ਸਾਡੀ ਭਗਤੀ ਪੂਰੀ ਹੋਣੀ ਹੈ। ਔਰ ਉਹ ਵੀ ਜਦੋਂ ਅਸੀਂ ਤ੍ਰਿਕੁਟੀ ਬੈਠਣ ਤੋਂ ਪਹਿਲਾਂ ਖਿਆਲ ਫੁਰਨੇ ਸਾਡੇ ਬੰਦ ਹੋ ਜਾਣਗੇ ਸਿਮਰਨ ਕਰਦੇ ਕਰਦੇ, ਫਿਰ ਉੱਥੇ ਬੈਠ ਕੇ ਅਸੀਂ ਆਨੰਦ ਮਾਣਾਂਗੇ। ਅਤੇ ਇਹ ਗੁਰੂ ਪਿਆਰੇ ਜੀ ਨੂੰ ਇੱਕ ਗੁਰਬਾਣੀ ਦਾ ਫਰਮਾਨ ਵੀ ਹੈ, ਰਜੋਗੁਣ, ਤਮੋਗੁਣ, ਸਤੋਗੁਣ, ਇਹ ਸਭ ਤੇਰੀ ਮਾਇਆ। ਸਤੋਗੁਣ 'ਚੋਂ ਵੀ ਅਸੀਂ ਉੱਪਰ ਉੱਠ ਜਾਣਾ ਹੈ। ਇਹ ਭਗਤੀ ਹੈ ਸਾਡੀ ਸ਼ੁਰੂਆਤ, ਫਿਰ ਇੱਥੋਂ ਅੱਗੇ ਮਾਲਕ ਦੀ ਖੁਸ਼ੀ ਹੈ। ਗੁਰੂ ਪਿਆਰਿਓ, ਇੰਨੀਆਂ ਕੁ ਵਿਚਾਰਾਂ ਕਰਦੇ ਹੋਇਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।